आप देख रहे हो Punjab Aaj news। आज पहुंचे हैं खैरदी, जिला तरनतारन, जहां पर ਧੰਨ ਧੰਨ ਪੀਰ ਬਾਬਾ ਬੇਰੀ ਸ਼ਾਹ ਜੀ ਦਾ ਸਾਲਾਨਾ ਜੋੜ ਮੇਲਾ। ਮੁੱਖ ਸੇਵਾਦਾਰ ਨਿਸ਼ਾਨ ਸਿੰਘ ਜੀ, ਸਰਪੰਚ ਮੰਗਲ ਸਿੰਘ ਜੀ, ਸਤਨਾਮ ਸਿੰਘ ਜੀ, ਬਲਜਿੰਦਰ ਸਿੰਘ ਜੀ, ਗੁਰਮੁਖ ਸਿੰਘ ਜੀ, सारे सेवादारों के सहयोग के साथ मेला बड़ी श्रद्धा भाव से मनाया गया। आओ दिखाते हैं मेले की लाइव तस्वीर।
गौसुल वरा की महफिल, महफिल। गौसुल वरा की महफिल जो भी सजा रहे हैं। गौसुल वरा की महफिल जो भी सजा रहे हैं। गौसुल वरा की महफिल जो भी सजा रहे हैं, सोया हुआ मुकद्दर, मुकद्दर, सोया हुआ मुकद्दर अपना जगा रहे हैं।
ਮੇਰਾ ਨਾਮ ਜੀ ਕਸ਼ਮੀਰ ਸਿੰਘ ਜੱਜ, ਸਨ ਆਫ ਸਰਦਾਰ ਕਰਮ ਸਿੰਘ, ਨਗਰ ਇਹੋ ਹੀ ਪਿੰਡ ਖੈਰਦੀਨਕੇ ਜਿਹੜਾ। ਤੇ ਕਾਰੋਬਾਰ ਬਸ ਇਦਾਂ ਹੀ ਆ, ਜ਼ਿਮੀਂਦਾਰਾ। ਪਹਿਲਾਂ ਸਰਵਿਸ ਕਰਦਾ ਰਿਹਾ ਤੇ ਹੁਣ ਇਹਨਾਂ ਭਰਾਵਾਂ ਦੀ ਸੇਵਾ 'ਚ ਲੱਗਾ ਹਾਂ ਤੇ ਆਪਣਾ ਜ਼ਿਮੀਂਦਾਰੇ ਦਾ ਕੰਮ ਹੈ।
सर, ये जो मेला करवाया जा रहा है, ये कितने टाइम से करवाया जा रहा है?
ਹਰ ਸਾਲ ਇਹ ਮੇਲਾ ਕਰਾਇਆ ਜਾਂਦਾ ਜੀ। ਸਮੂਹ ਨਗਰ ਦੀਆਂ ਸੰਗਤਾਂ, ਇਲਾਕੇ ਦੀਆਂ, ਲਾਗੇ ਬੰਨੇ ਦੀਆਂ ਸੰਗਤਾਂ, ਬੜੀ ਬੜੀ ਦੂਰੋਂ, ਦੂਰ ਦੁਰਾਡਿਓਂ ਵੀ ਸੰਗਤਾਂ ਇੱਥੇ ਹਾਜ਼ਰੀਆਂ ਲਵਾਉਂਦੀਆਂ ਏ। ਇਹ ਮੇਲਾ ਜਿਹੜਾ ਬਾਬਾ ਬੇਰੀ ਵਾਲੇ ਦਾ ਬੜੇ ਧੂਮ ਧਾਮ ਨਾਲ ਇਹ ਨਗਰ ਜਿਹੜਾ ਕਰਵਾਉਂਦਾ ਹੈ। ਤੇ ਇਸੇ ਦਿਨ ਹੀ ਇਹਦੀ ਬਾਬੇ ਦੀ ਅਪਾਰ ਕਿਰਪਾ ਹੈ ਸਾਡੇ ਨਗਰ ਦੇ ਉੱਤੇ ਵੀ ਕੁਸ਼ਤੀਆਂ ਵੀ ਬੜੇ ਵੱਡੇ ਪੱਧਰ ਤੇ ਹੁੰਦੀਆਂ ਹੈ। ਬੜੇ ਬੜੇ ਨਾਮੀ ਭਲਵਾਨ ਇੱਥੇ ਜਿਹੜੇ ਆ ਉਹ ਸੱਦੇ ਜਾਂਦੇ ਆ, ਉਹ ਇੱਥੇ ਕੁਸ਼ਤੀਆਂ ਕਰਦੇ ਆ, ਜਿਨ੍ਹਾਂ ਦਾ 10-10 ਲੱਖ ਰੁਪਈਆ ਇਨਾਮ ਹੈ।
ਉਹ ਅੱਜ ਸ਼ਾਮਾਂ ਨੂੰ 4 ਕੁ ਵਜੇ ਕੁਸ਼ਤੀਆਂ ਸ਼ੁਰੂ ਹੋ ਜਾਣੀਆਂ ਹੈ। ਸਾਰੇ ਨਗਰ ਨੇ ਉੱਥੇ ਹੁੰਮ ਹੁਮਾ ਕੇ ਪੁੱਜਣਾ ਹੈ ਤੇ ਇਹ ਬਾਬੇ ਦੀ ਕਿਰਪਾ ਦੇ ਨਾਲ ਹੀ ਇਹ ਸਭ ਕੁਝ ਹੋ ਰਿਹਾ ਹੈ। ਇਹ ਬਾਬੇ ਦਾ ਸਾਡੇ ਪਿੰਡ ਤੇ ਐਡਾ ਵੱਡਾ ਹੱਥ ਆ। ਆਹ ਮੇਰੇ ਵੀਰ ਖਲੋਤੇ ਆ ਜਿਹੜੇ, ਮੈਂ ਨਾਂ ਲਵਾਂ ਤੇ ਟਾਈਮ ਲੱਗਣਾ ਹੈ। ਇੰਨੀ ਸੇਵਾ ਕਰਦੇ ਆ, ਦਿਲੋਂ ਵੱਧ ਕੇ ਸੇਵਾ ਕਰਦੇ ਆ। ਇਸੇ ਤਰ੍ਹਾਂ ਹੀ ਗੁਰਦੁਆਰਿਆਂ ਦੀ ਸੇਵਾ ਵੀ ਕਰਦੇ ਆ। ਹਰ ਮਹੀਨੇ ਸਾਡੇ ਪਿੰਡ ਗੁਰਦੁਆਰੇ ਦੀ ਸੇਵਾ ਦਾ ਲੰਗਰ ਲਾਉਂਦੇ ਆ, ਚਾਹ ਦੇ ਲੰਗਰ ਲੱਗਦੇ ਆ। ਬਹੁਤ ਸੰਗਰਾਂਦ ਵਾਲੇ ਦਿਨ ਚਾਹ ਦੇ ਲੰਗਰ ਲੱਗਦੇ ਆ, ਉਧਰੋਂ ਸੰਗਰਾਂਦ ਵਾਲੇ ਦਿਨ ਲੰਗਰ ਦੇ ਵੀ ਸੇਵਾ ਲੱਗਦੇ ਆ। ਸੜਕ ਦੇ ਉੱਤੇ ਬੜੀ ਸੇਵਾ ਕਰਦੇ ਆ। ਇਹ ਸਭ ਬਾਬਾ ਜੀ ਦੀ ਕਿਰਪਾ ਦੇ ਨਾਲ ਤੇ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਓਟ ਆਸਰੇ ਦੇ ਨਾਲ ਇਹ ਨਗਰ ਜਿਹੜਾ ਹੈ ਇੱਥੇ ਬੜੇ ਪਿਆਰ ਦੇ ਨਾਲ ਰਹਿ ਰਿਹਾ ਹੈ। ਤੇ ਜੇ ਕੋਈ ਇਹੋ ਹੀ ਇੱਥੇ ਅਰਦਾਸ ਮੈਂ ਅਖੀਰ ਦੇ ਵਿੱਚ ਕਰਾਂਗਾ ਵੀ ਪਿੰਡ ਦੇ ਵਿੱਚ ਸਾਡਾ ਬਾਬਾ ਜੀ ਬੜਾ ਹੀ ਏਕਾ ਰੱਖਦੇ ਆ ਤੇ ਅਗਾਂਹ ਇਹਦੋਂ ਵੀ ਵੱਧ ਚੜ੍ਹ ਕੇ ਏਕਾ ਰੱਖਣ ਤੇ ਅਸੀਂ ਹੁੰਮ ਹੁਮਾ ਕੇ ਇਹਨਾਂ ਦੇ ਦਿਨ ਜਿਹੜੇ ਇਦਾਂ ਹੀ ਮਨਾਉਂਦੇ ਰਹੀਏ। ਸਾਡੀਆਂ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਹੈ, ਉਹ ਵੀ ਵੱਡਿਆਂ ਨੂੰ ਵੇਖ ਕੇ ਆਉਣ ਵਾਲੇ ਸਮੇਂ 'ਚ ਚਾਲੂ ਰੱਖਣ। ਇਸ ਕਰਕੇ ਇਸ ਦਿਨ ਦਾ ਸਾਰੇ ਨਗਰ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ, ਜਿੰਨੇ ਵੀ ਆਏ ਆ ਮੇਰੇ ਵੀਰ ਇੱਥੇ, ਉਹਨਾਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਹਾਂ। ਤੇ ਇਹ ਬਹੁਤ ਹੀ ਵਧੀਆ ਉਪਰਾਲਾ ਹੈ ਤੇ ਬਾਬਾ ਜੀ ਦਾ ਛੋਟੇ ਜਿਹੇ ਪੱਧਰ ਤੋਂ ਕੰਮ ਸ਼ੁਰੂ ਕੀਤਾ ਸੀ, ਹੁਣ ਪੂਰਾ ਅਸਮਾਨ ਤੇ ਛੂਹੀਆਂ ਕਰ ਰਿਹਾ ਹੈ। ਇਹਦਾ ਜਿਹੜਾ ਦਿਹਾੜਾ ਹੈ, ਲਾਗੇ ਬੰਨੇ ਮੰਨਤਾ ਹੈ। ਇਹਦੇ ਨਾਲ ਹੀ ਮੈਂ ਬਾਬਾ ਜੀ ਦਾ ਜੈਕਾਰਾ ਬੋਲੂੰਗਾ ਤੇ ਸਮੂਹ ਸਾਧ ਸੰਗਤ ਜਿਹੜੀ ਆ ਉਹ ਉਹਦੇ ਵਾਸਤੇ, ਬਾਬਾ ਜੀ ਵਾਸਤੇ ਸਾਥ ਦੇ ਕੇ ਨਾਲ ਮੇਰਾ ਸਾਥ ਦੇਣਗੇ। ਬਾਬਾ ਬੇਰੀ ਵਾਲੇ ਜੀ, ਬਾਬਾ ਬੇਰੀ ਵਾਲੇ ਜੀ, ਬਾਬਾ ਬੇਰੀ ਵਾਲੇ ਦੀ, ਬਾਬਾ ਬੇਰੀ ਵਾਲੇ ਦੀ, ਬਾਬਾ ਬੇਰੀ ਵਾਲੇ ਦੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਨੂੰ। ਮੈਂ ਸਰਪੰਚ ਮੰਗਲ ਸਿੰਘ, ਪਿੰਡ ਖੈਰਦੀਨਕੇ। ਅੱਜ ਸਾਡੇ ਇੱਥੇ ਨਗਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇੱਥੇ ਮੇਲਾ ਕਰਵਾਇਆ ਜਾਂਦਾ, ਜਿਹੜਾ ਕਿ ਇਹ ਮੇਲਾ ਸਦੀਆਂ ਤੋਂ ਹੀ ਚੱਲਦਾ ਆ ਰਿਹਾ। ਇਹ ਇੱਥੇ ਦੂਰੋਂ ਦੁਰਾਡਿਓਂ ਬਹੁਤ ਸੰਗਤ ਆ ਕੇ ਇਸ ਮੇਲੇ ਦਾ ਆਨੰਦ ਮਾਣਦੀ ਹੈ ਤੇ ਬਾਬਾ ਬੇਰੀ ਵਾਲੇ ਪੀਰ ਜਿਨ੍ਹਾਂ ਦੇ ਤੋਂ ਜੋ ਵੀ ਕਿਸੇ ਦੀ ਮਨੋਕਾਮਨਾ ਹੁੰਦੀ ਆ, ਉਹ ਇੱਥੋਂ ਮੰਗ ਕੇ ਆਪਣੀ ਪੂਰੀ ਵੀ ਹੁੰਦੀ ਆ ਤੇ ਉਹ ਪੂਰੀ ਬਾਬਾ ਬੇਰੀ ਵਾਲਾ ਪੀਰ ਉਹਨਾਂ ਦੀ ਮਨੋਕਾਮਨਾ ਪੂਰੀਆਂ ਵੀ ਕਰਦਾ। ਤੇ ਹਰ ਸਾਲ ਦੀ ਤਰ੍ਹਾਂ ਇੱਥੇ ਸਾਡੇ ਭਲਵਾਨਾਂ ਦਾ ਇੱਕ ਦੰਗਲ ਹੁੰਦਾ, ਬਹੁਤ ਤਗੜਾ ਦੰਗਲ ਨੇ, ਜੋ ਇੱਥੇ ਤੁਹਾਨੂੰ ਚੈਨਲ ਦੇ ਥਾਈਂ ਲਾਈਵ ਵੀ ਉਹ ਮਤਲਬ ਚੱਲ ਰਿਹਾ। ਇਹ ਹਰ ਸਾਲ ਦੀ ਤਰ੍ਹਾਂ ਚੱਲਦਾ ਰਹਿੰਦਾ ਤੇ ਲੰਗਰ ਦਾ ਬਿਲਕੁਲ ਪੂਰਾ ਪ੍ਰਬੰਧ ਹੈ ਇੱਥੇ। ਜਲੇਬਾਂ ਛੱਡ ਕੇ ਪਕੌੜੇ ਜੋ ਆਦਿ ਸਭ ਕੁਝ ਲੰਗਰ ਦੇ ਵਿੱਚ ਪ੍ਰੋਵਾਈਡ ਹੋ ਰਿਹਾ ਜੀ। ਇੱਥੇ ਸੰਗਤ ਛਕ ਰਹੀ ਆ, ਬੜੀ ਖੁਸ਼ੀਆਂ ਖੁਸ਼ਹਾਲੀ ਨਾਲ ਸੰਗਤ ਛਕ ਰਹੀ ਆ। ਜੋ ਵੀ ਇੱਥੇ ਆ ਰਿਹਾ, ਸੋ ਆਪਣੇ ਮਨਸ਼ਾ ਦੇ ਨਾਲ ਲੰਗਰ ਛਕ ਕੇ ਜਾ ਕੇ ਪਰਮਾਤਮਾ ਦੇ ਘਰ ਹਾਜ਼ਰੀ ਭਰ ਕੇ ਮਨੋਕਾਮਨਾ ਦੀ ਅਰਦਾਸ ਕਰਕੇ ਇੱਥੋਂ ਝੋਲੀਆਂ ਭਰ ਕੇ ਲਿਜਾ ਰਿਹਾ। ਅਸੀਂ ਸਾਧ ਸੰਗਤ ਨੂੰ ਇਹੋ ਬੇਨਤੀ ਕਰਦੇ ਹਾਂ ਕਿ ਇੱਥੇ ਹਰ ਸਾਲ ਦੀ ਤਰ੍ਹਾਂ 10 ਹਾੜ 24 ਤਰੀਕ 6ਵਾਂ ਮਹੀਨਾ ਦੇ ਦਿਨ ਇੱਥੇ ਮੇਲਾ ਹਰ ਸਾਲ ਦੀ ਤਰ੍ਹਾਂ ਲੱਗਦਾ। ਤੇ ਚੈਨਲ ਵਾਲਿਆਂ ਦਾ ਵੀ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਤੁਹਾਡੇ ਥਰੂ ਅਸੀਂ ਲੋਕਾਂ ਦੇ ਰਾਹੀਂ ਮੈਸੇਜ ਪਹੁੰਚਾ ਰਹੇ ਹਾਂ। ਅਸੀਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆ ਤੇ ਦੂਰ ਦੁਰਾਡੇ ਤੋਂ ਆਈ ਸਾਧ ਸੰਗਤ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਨੂੰ ਮਾਲਕ ਬਾਬਾ ਬੇਰੀ ਵਾਲਾ ਪੀਰ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰਨ ਤੇ ਹਰ ਸਾਲ ਦੀ ਤਰ੍ਹਾਂ ਇੱਥੇ ਆ ਕੇ ਖੁਸ਼ੀਆਂ ਤੇ ਮੇਲਿਆਂ ਦਾ ਆਨੰਦ ਮਾਣਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਕਾਰਾ ਬੇਰੀ ਵਾਲੇ ਪੀਰ ਦਾ।
ਬੋਲ ਸਾਚੇ ਦਰਬਾਰ ਕੀ ਜੈ।